ਰੂਪਨਗਰ ਤੋਂ ਆਪ ਵਿਧਾਇਕ ਸੰਦੋਆ ਤੇ ਛੇੜਛਾੜ ਦਾ ਪਰਚਾ ਦਰਜ। ਰੂਪਨਗਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਰਜੀਤ ਸਿੰਘ ਸੰਦੋਆ ਤੇ ਸਥਾਨਕ ਜੈਲ ਸਿੰਘ ਨਗਰ ਦੀ ਇੱਕ ਔਰਤ ਨਾਲ ਛੇੜਛਾੜ ਦੇ ਦੋਸ਼ ਹੇਠ ਪੁਲਿਸ ਵੱਲੋਂ ਧਾਰਾ ਤਿੰਨ ਸੌ ਚੁਰੰਜਾ, ਪੰਜ ਸੌ ਛੇ, ਦੋ ਸੌ ਚੁਰਾਨਵੇਂ, ਪੰਜ ਸੌ ਨੌ, ਤਿੰਨ ਸੌ ਤੇਈ ਤਹਿਤ ਪਰਚਾ ਦਰਜ ਕੀਤਾ ਗਿਆ ਹੈ।
ਇਹ ਸਕਾਰਪੀਓ ਕਾਰ 'ਚ ਬੈਠੇ ਹੋਏ ਸੀਗੇ ਤੇ ਇਹ ਉਤਰੇ ਤੇ ਕਹਿੰਦੇ, ਕੀ ਮੂੰਹ ਚੁੱਕ ਕੇ ਆ ਗਏ? ਕਿਹਾ ਜੀ ਤੁਹਾਡਾ ਅਹ, ਤੁਸੀਂ ਕਿਹਾ ਸੀਗਾ ਕਿ ਵੀ ਗੱਲਬਾਤ ਕਰੋਗੇ ਕਿ ਵੀ ਜੋ ਵੀ ਇਸ਼ੂ ਹੈ ਸੋਲਵ ਕਰਾਂਗੇ ਅਸੀਂ ਮੈਟਰ। ਤੇ ਇਹ ਕਹਿੰਦੇ ਤੁਸੀਂ ਪੋਲੀਟੀਕਲ ਗੇਮ ਖੇਲ ਰਹੇ ਹੋ, ਅਹ, ਭਗਵੰਤ ਮਾਨ ਜੀ ਨੂੰ ਅਪਰੋਚ ਕਰ ਰਹੇ ਹੋ, ਅਮਨ ਨੂੰ ਅਪਰੋਚ ਕਰ ਰਹੇ ਹੋ, ਉਹਨਾਂ ਤੋਂ ਹੀ ਪੈਸੇ ਲੈ ਲਓ ਜੀ। ਤੇ ਐਂਡ he ਪੁਸ਼ਡ ਮੀ ਔਰ ਮੇਰੇ ਹੱਥ ਤੇ ਆ ਦੇਖੋ ਬਰੂਜ਼ ਵੀ ਆਇਆ।
ਪਹਿਲਾਂ ਮੈਡਮ ਇਹਨਾਂ ਨੇ ਇਨਕਾਰ ਕੀਤਾ ਸੀ ਜੋ ਤੁਹਾਡਾ ਰੈਂਟ ਵਗੈਰਾ ਜਾਂ ਜੋ ਰਿਪੇਅਰ ਦਾ ਬਣਦਾ ਸੀਗਾ ਉਹ ਦੇਣ ਤੋਂ ਕਦੋਂ ਤੋਂ ਇਨਕਾਰ ਕਰ ਰਹੇ ਸੀ ਤੇ ਤੁਸੀਂ ਕਦੋਂ ਤੋਂ ਮੰਗ ਕਰ ਰਹੇ ਸੀ?
ਦੇਖੋ, ਦੋ ਦੋ ਤਿੰਨ ਮਹੀਨੇ ਹੋ ਗਏ ਕਿ I have been pursuing him ਕਿ ਵੀ ਪੈਸੇ ਦੇ ਦਿਓ ਸਾਡੇ, ਤੇ ਕੋਈ ਨਾ ਕੋਈ ਬਹਾਨਾ ਕਰੀ ਜਾ ਰਹੇ ਸੀ। ਤੇ ਹੁਣ ਕੱਲ ਤਾਂ ਉਹਨਾਂ ਨੇ ਬਿਲਕੁਲ ਹੀ ਮਨਾ ਕਰ ਦਿੱਤਾ ਕਿ ਵੀ ਕਹਿੰਦੇ ਜਾ ਕੇ ਲੈ ਲਓ ਉਹਨਾਂ ਤੋਂ।
ਨਹੀਂ।
ਕਿ ਇੱਕ ਰਿਸਪੈਕਟੇਬਲ ਲੇਡੀ ਜਿਹਨੇ ਆਪਣੀ ਕੋਠੀ ਕਿਰਾਏ ਤੇ ਦਿੱਤੀ ਹੈ, ਉਹ ਆਪਣਾ ਕਿਰਾਇਆ ਲੈਣ ਵਾਸਤੇ ਔਰ ਜਿਹੜਾ ਕੋਠੀ ਦਾ ਨੁਕਸਾਨ ਹੋਇਆ ਉਹ ਲੈਣ ਵਾਸਤੇ ਸ਼ਰਾਫਤ ਦੇ ਨਾਲ ਆਪਣੇ ਰਿਲੇਟਿਵ ਦੇ ਨਾਲ ਐਮਐਲਏ ਨੂੰ ਰਿਕੁਐਸਟ ਕਰਨ ਵਾਸਤੇ ਗਈ ਔਰ ਉਹਦੇ ਨਾਲ ਮੈਨ ਹੈਂਡਲਿੰਗ ਕਰਨੀ, ਧੱਕੇ ਮਾਰਨਾ, ਗਾਲੀ ਗਲੋਚ ਕਰਨਾ, ਇਸ ਤੋਂ ਵੱਡੀ ਸ਼ਰਮਨਾਕ ਕਾਰਵਾਈ ਉਹ ਵੀ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਵੱਲੋਂ ਹੋਵੇ, ਇਸ ਤੋਂ ਵੱਧ ਘਟੀਆ ਹਰਕਤ ਕੋਈ ਜਿਹੜੀ ਹੈ ਉਹ ਨਹੀਂ ਹੋ ਸਕਦੀ। ਮੈਂ ਸਮਝਦਾ ਕਿ ਇੱਥੇ ਸਖਤੀ ਦੇ ਨਾਲ ਐਕਸ਼ਨ ਹੋਣਾ ਚਾਹੀਦਾ, ਕੇਸ ਰਜਿਸਟਰ ਹੋਵੇ ਔਰ ਇਮੀਡੀਏਟਲੀ ਇਹਨੂੰ ਅਰੈਸਟ ਕਰਨਾ ਚਾਹੀਦਾ। ਸੋ ਮੈਂ ਐਸਐਸਪੀ ਰੋਪੜ ਨੂੰ ਵੀ ਅੱਜ ਟੈਲੀਫੋਨ ਕਰਕੇ ਵੀ ਕਹੂੰਗਾ ਕਿ ਇਮੀਡੀਏਟਲੀ ਇਹਨੂੰ ਅਰੈਸਟ ਕੀਤਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਅਗਲੀ ਇਹਦੇ ਤੇ।
ਹਾਲਾਂਕਿ ਸੰਦੋਆ ਵੱਲੋਂ ਇਸ ਮਾਮਲੇ ਨੂੰ ਵਿਰੋਧੀਆਂ ਦੀ ਰਾਜਨੀਤਿਕ ਸਾਜ਼ਿਸ਼ ਦੱਸਿਆ ਜਾ ਰਿਹਾ।
ਸਾਢੇ ਪੰਜ ਵਜੇ ਘਰੇ ਆਏ, ਗਨਮੈਨ ਨੂੰ ਪੁੱਛਦੇ, ਕਹਿੰਦੇ ਐਮਐਲਏ ਸਾਹਿਬ ਕਿੱਥੇ ਆ? ਕਹਿੰਦੇ ਜੀ ਉਹਦਾ ਪਿੰਡਾਂ ਵਿੱਚ ਗਏ ਵੀ ਸ਼ਾਮ ਨੂੰ ਆਉਂਦੇ ਦਸ ਗਿਆਰਾਂ ਵਜੇ ਮੁੜ ਕੇ। ਕਹਿੰਦੇ ਯਾਰ ਬਾਕੀ ਅਕਾਲੀ ਕਾਂਗਰਸੀ ਐਮਐਲਏ ਤਾਂ ਪਿੰਡ ਕੋਠੀਆਂ 'ਚ ਬੈਠੇ ਰਹਿੰਦੇ ਆ, ਦਫ਼ਤਰਾਂ 'ਚ, ਤੁਹਾਡਾ ਐਮਐਲਏ ਕਿਤੇ ਮਿਲਦੇ ਨਹੀਂ ਸਾਨੂੰ ਇੱਥਾਂ। ਹੈਂ, ਇੰਨੀ ਗੱਲ ਹੋਈ ਹੈ। ਮੈਨੂੰ ਫੋਨ ਕਰਿਆ ਉਹਨਾਂ ਨੇ, ਕਹਿੰਦੇ ਭਾਜੀ ਤੁਹਾਨੂੰ ਮਿਲਣਾ। ਮੈਂ ਕਿਹਾ ਦੱਸੋ ਕਿੱਥੇ ਮਿਲਣਾ? ਮੈਂ ਕਿਹਾ ਕਿਆ ਕੰਮ ਕਰਨਾ? ਮੈਂ ਕਿਹਾ ਬਿੱਲ ਦਾ ਮੁੰਡਾ ਇੱਥੇ ਹੈਗਾ, ਉਹਦੇ ਲੈ ਲਓ ਪੇਮੈਂਟਾਂ ਜੇ ਲੈਣੀ ਤੇ ਬਿੱਲ ਦੱਸ ਕੇ। ਕਹਿੰਦੇ ਨਹੀਂ ਤੁਹਾਨੂੰ ਮਿਲਣਾ। ਮੈਂ ਕਿਹਾ ਭਾਈ ਮੈਂ ਸਵਾ ਸੱਤ ਸਾਢੇ ਸੱਤ ਆਵਾਂਗਾ। ਮੈਂ ਸਵਾ ਸੱਤ ਸਾਢੇ ਸੱਤ ਵਿੱਚ ਦਾ ਟਾਈਮ ਆ ਗਿਆ। ਉਹ ਮੇਰੇ ਤੇ ਪਹਿਲਾਂ ਅੰਦਰ ਬੈਠ ਗਏ ਸਾਡੀ ਕੋਠੀ ਦੇ ਸੋਫਿਆਂ 'ਤੇ ਜਾ ਕੇ। ਮੈਂ ਗੱਡੀ 'ਚ ਬੈਠਾ ਸੀ ਬਾਹਰ, ਕਿਸੇ ਨਾਲ ਗੱਲ ਕਰ ਰਿਹਾ ਤਾ ਮੀਟਿੰਗ ਆਪਣੀ। ਮੈਂ ਆਪਣਾ ਬੱਚਾ ਭੇਜਿਆ ਉੱਪਰ ਤੇ ਕਿ ਆਪਣੀ ਮੰਮੀ ਨੂੰ ਬੁਲਾ ਕੇ ਲਿਆ, ਥੱਲੇ ਪਾਣੀ ਲੈ ਕੇ ਆ ਜਾ। ਨਹੀਂ ਤਾਂ ਮੁੰਡੇ ਰੱਖੇ ਹੋਏ ਸੀ ਪਾਣੀ ਪੂਣੀ ਪਾਣ ਲਈ। ਮੈਂ ਉਹਦੀ ਮੰਮੀ ਜਾਣ ਕੇ ਬੁਲਾਈ ਵੀ ਲੇਡੀਜ਼ ਆਈ ਵੀ ਹੈ, ਉਹਦੇ ਸਾਹਮਣੇ ਬੈਠ ਕੇ ਗੱਲ ਕਰ ਲਾਂਗੇ ਜਿਹੜੀ ਕਰਨੀ। ਉਹ ਆਏ ਬੈਠੇ, ਮੈਂ ਹਾਂਜੀ ਸਤਿ ਸ਼੍ਰੀ ਅਕਾਲ ਹੋਈ ਸੋਹਰਾ ਸਾਹਿਬ।
ਇੰਨੀ ਗੱਲ ਹੋਈ ਹੈ। ਮੈਂ ਕਿਹਾ ਜੀ ਦੱਸੋ ਕਿਆ ਗੱਲ? ਕਹਿੰਦੇ ਜੀ ਬਿੱਲ। ਮੈਂ ਕਿਹਾ ਬਿੱਲ ਲਿਆਓ ਜੀ। ਮੈਂ ਮੁੰਡੇ ਨੂੰ ਕਿਹਾ ਚੈੱਕ ਕਰ ਦਿਓ ਇਹਦੇ ਬਿੱਲ ਜਿੰਨੇ ਹੈਗੇ ਆ, ਚੈੱਕ ਕਰ ਦਿਓ ਜੇ ਬਿੱਲ ਰਹਿੰਦੇ ਇਹਦੇ। ਮੈਂ ਇਹ ਜਿੰਨੀ ਵੀ ਪੇਮੈਂਟ ਹੈਗੀ ਕਰ ਦਿਓ, ਪੰਜ ਦਸ ਵੀਹ ਜੇ ਵੀ ਹੈਗੀ ਹੈ। ਇੰਨੀ ਗੱਲ ਹੋਈ, ਕਹਿੰਦੇ ਇਹਦੇ ਬਾਰੇ ਨਹੀਂ, ਤੇਰੇ ਨਾਲ ਰਾਜਨੀਤੀ ਪਿੱਛੇ ਤੇ ਗੱਲ ਕਰਨ ਆਏ ਸਤਿੰਦਰ ਧਾਲੀਵਾਲ ਸਾਹਿਬ ਕਹਿੰਦਾ। ਮੈਂ ਕਿਹਾ ਰਾਜਨੀਤੀ ਪਿੱਛੇ ਤੇ ਮੇਰੇ ਹੱਥ ਜੋੜਦਾ, ਇੱਥੇ ਸਾਡੇ ਪੂਰਾ ਪਰਿਵਾਰ ਬੈਠਾ, ਲੋਕ ਬੜੇ ਆ, ਪੰਦਰਾਂ ਵੀਹ ਬੰਦੇ ਹੋਰ ਵੀ ਤੇ ਗਨਮੈਨ ਸਾਡੇ ਜਿਹੜੇ ਦਫ਼ਤਰੀ ਲੋਕ ਤੇ। ਮੈਂ ਕਿਹਾ ਹੱਥ ਜੋੜਦਾ, ਮੈਂ ਤੇਰੇ ਨਾਲ ਇਸ ਵਿਸ਼ੇ ਤੇ ਕੋਈ ਗੱਲ ਕਰਨੀ ਨਹੀਂ, ਜੇ ਤੁਹਾਡੀ ਪੇਮੈਂਟ ਦੀ ਤੁਸੀਂ ਆਪਣਾ ਚੈੱਕ ਲੈ ਜਾਓ। ਇੰਨੀ ਗੱਲ ਹੋਈ ਹੈ, ਉੱਠ ਕੇ ਚੱਲ ਗਿਆ। ਚਾਹ ਆ ਗਈ ਜਾਨ ਉੱਪਰ ਤੇ, ਚਾਹ ਨਹੀਂ ਪੀਤੀ ਮੇਰੀ ਵਾਈਫ ਨਾ। ਉਹਨੂੰ ਕਿਹਾ ਭੈਣ ਜੀ ਚਾਹ ਪੀ ਕੇ ਜਾਣਾ ਤੁਸੀਂ। ਕਹਿੰਦੀ ਚਾਹ ਨਹੀਂ ਪੀਣੀ ਹੈਗੀ, ਅਸੀਂ ਤਾਂ ਹੁਣ ਤੁਹਾਡੇ ਨਾਲ ਦੇਖਾਂਗੇ। ਕਹਿੰਦੇ ਫਿਰ ਜਦ ਤੁਹਾਡੇ ਨਾਲ ਦੇਖ ਹੀ ਲੈਂਦੇ ਹੁਣ ਕਿਆ ਕਰਨਾ ਸੀ ਤੁਹਾਡਾ। ਇੰਨੀ ਗੱਲ ਹੋ ਗਿਆ, ਉੱਠ ਖੜੇ। ਮੈਂ ਆਪਣਾ ਆਰਾਮ ਨਾਲ ਰੋਟੀ ਖਾ ਕੇ ਸੌਂ ਗਿਆ। ਸਾਢੇ ਪੰਜ ਉੱਠ ਰਿਹਾ, ਸਟੇਡੀਅਮ ਗਿਆ, ਸਾਢੇ ਸੱਤ ਵਜੇ ਸੈਰ ਕਰਕੇ ਗਿਆ। ਮੈਨੂੰ ਸਾਢੇ ਅੱਠ ਵਜੇ ਪੌਣੇ ਨੌ ਵਜੇ ਇੱਕ ਐਡਵੋਕੇਟ ਦਾ ਫੋਨ ਆਇਆ, ਕਹਿੰਦੇ ਤੁਹਾਡੇ ਤੇ ਪਰਚਾ ਕੱਟ ਗਿਆ। ਦੇਖੋ ਰਾਤੋਂ ਰਾਤ ਪਰਚਾ ਕੱਟ ਕੇ ਰੱਖ ਦਿੱਤਾ ਪੁਲਿਸ ਨੇ।
ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਇਹ ਸਾਰਾ ਸਿਆਸੀ ਹੈ, ਰਾਜਨੀਤਿਕ ਨਾਲ ਹੋਇਆ ਹੈ, ਸਰਕਾਰ ਦੀ ਸ਼ਹਿ ਤੇ ਉਹ ਜਿਹੜਾ ਕਾਂਗਰਸ ਦਾ ਕੈਂਡੀਡੇਟ ਦਾ ਪੂਰਾ ਸਿਆਸੀ ਡਰਾਮਾ ਕਰਿਆ ਗਿਆ ਇਸ ਕਰਕੇ, ਕਿਉਂਕਿ ਮੈਂ ਲੋਕਾਂ ਦੀ ਆਵਾਜ਼ ਚੱਕਦਾ ਸੀ, ਲੋਕਾਂ ਦੇ ਕੰਮ ਆਪ ਜਾ ਕੇ ਜੇ ਦਫ਼ਤਰਾਂ 'ਚ। ਮੈਂ ਕੋਈ ਐਮ ਐਲ ਏ ਵਾਲਾ ਕੰਮ ਨਹੀਂ, ਮੈਂ ਚੌਂਕੀਦਾਰ ਬਣ ਕੇ ਲੋਕਾਂ ਦੇ ਕੰਮ ਕਰਦਾ। ਪੁੱਛ ਲਿਓ ਰੋਪੜ, ਜਿਹੜਾ ਮੇਰੇ ਦਫ਼ਤਰ ਆ ਗਿਆ, ਕੋਈ ਤਹਿਸੀਲ ਦੇ ਦਫ਼ਤਰ, ਕੋਈ ਪਟਵਾਰੀ ਦੇ ਦਫ਼ਤਰ, ਕੋਈ ਹੌਸਪੀਟਲ, ਕਿਤੇ ਸਕੂਲ ਵਿੱਚ, ਕਿਤੇ ਮੈਂ ਆਪ ਖੁਦ ਜਾ ਕੇ ਕੰਮ ਕਰਦਾ, ਸਾਰੇ ਨੇ ਲੋਕਾਂ ਦੇ ਕੰਮ ਕਰਾਉਂਦਾ, ਸਿਰਫ ਮੈਨੂੰ ਦਬਾਉਣ ਵਾਸਤੇ। ਹੁਣ ਦੋ ਹੌਸਪੀਟਲ ਦੇ ਮਸਲੇ ਚੱਕੇ ਦੇ ਦਬਾਉਣ ਵਾਸਤੇ ਕੰਮ ਕਰ ਰਹੇ ਸਾਰਾ ਕੁਛ।